کہ جدو کسے معصوم دی چیخ نکل دیا جہاں چیدہ نہ تشدد ہو ہوئے تا وہ اوپر والا بھی سندا ہے اور اس چیخ جو اسی پنجاب دیاں جو فیوچر جو جی چیک کا نکل سکتی ہیں اسی پاوے کچھ انہوں نے کو کنا ہے ہر صوبے نو حق ہے آپ دی سنسکریتی آپ دا کلچر آپ دا ਕੀ ਕਹ ਲੋ ओरिजिनल ਕਰੈਕਟਰ ਬਚਾਉਣ ਦੀ ਉਹਨਾਂ ਨੇ ਬਣਾ ਲਿਆ ਸਾਊਥ ਨੇ ਬਣਾ ਲਿਆ ਪਰ ਅਸੀਂ ਕਿੱਥੇ ਸੀ ਸਾਡੇ ਲੀਡਰ ਕਿੱਥੇ ਸੀ ਜੋ ਪੰਥ ਦੀ ਦੋਹਾਈ ਦਿੰਦੇ ਆ ਉਹ ਕਿੱਥੇ ਸੀ ਅੱਜ ਜੋ ਹਾਲ ਹੈ ਸਾਡਾ ਇਹਨਾਂ ਲੀਡਰਾਂ ਕਰਕੇ ਹੈ ਅਸੀਂ ਕਦੇ ਵੀ ਪੰਜਾਬ ਦੀ ਗੱਲ ਕਰਾਂਗੇ ਜਦੋਂ ਕਿਤੇ ਇਹਨਾਂ ਨੂੰ ਚੋਣ ਲੱਗੀਏ ਵੋਟ ਪਾਉਣ ਲੱਗਿਏ ਪੰਜਾਬ ਤੇ ਹਿੰਦੂ ਦੀ ਗੱਲ ਕਰਨ ਲੱਗਿਏ ਇਹਨਾਂ ਸਿਆਂ ਗਵਰਦਾਰੀਆਂ ਨੂੰ ਪਛਾਣਾਂਗੇ ਜੰਤ ਸਿਰਫ ਜਿੰਦਾਬਾਦ ਮਰਦਾਬਾਦ ਇਹ ਹਿੰਦੂ ਐ ਇਹ ਸਿੱਖ ਐ ਇਹ ਧਰਮ ਐ ਇਹ ਜਾਤ ਐ ਇਹ ਬ੍ਰਾਹਮਣ ਐ ਇਹ ਸ਼ੂਤਰਾ ਕਾਕੇ ਵੋਟ ਪਾ ਦਿਆਂ ਗਿਆ ਔਰ ਉਹ ਸਾਨੂੰ ਲੁੱਟੀ ਜਾਣਗੇ ਮੈਨੂੰ ਦੱਸੋ ਅਸੀਂ ਪੰਜਾਬ ਜਾਂ ਇਨਸਾਨੀਅਤ ਬਰੋਦੀ ਕਿਵੇਂ ਹੋਗੇ ਕੀ ਡੋਮਿਸੇਲ ਦਾ ਕਾਨੂੰਨ ਬਾਕੀ ਸਟੇਟਾਂ 'ਚ ਨਹੀਂ ਗਾ ਤੇ ਜੇ ਅਸੀਂ ਮੰਨ ਲਿਆ ਜੇ ਅਸੀਂ ਮੰਗ ਲਿਆ ਤਾਂ ਗੁਨਾਹ ਹੋ ਗਿਆ ਤੇ ਜੇ ਇਹਦੇ origignal ڈاکומੈਂਟ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਤਾਂ ਕੀ ਇਹ ਕੁੰਦੀ ਪੁਲਿਸ ਨੂੰ ਪਤਾ ਹੁੰਦਾ ਤੇ ਇਹਨੂੰ ਡਰ ਹੁੰਦਾ ਕਿ ਮੈਂ ਫੜਿਆ ਜਾਊਂਗਾ ਬੈਂਕ ਡੰਗਿਆ ਜਾਊਂਗਾ ਤੇ ਇਹਦੀ ਹਿੰਮਤ ਹੋਣੀ ਸੀ ਇਹਦਾ ਜਦੰਨੇ ਅਪਰਾਧ ਕਰਦਾ

आईजी बीजेपी चीफ सेक्रेटरी मंत्री ਦੱਸਣਗੇ ਕਿ ਇਹ ਕਾਨੂੰਨ ਕੈਰ ਸੰਵਿਧਾਨਕ ਹੈ ਜੋ ਅਸੀਂ ਮੰਗ ਰਹੇ ਹਾਂ ਤੇ ਜੇ ਸੰਵਿਧਾਨਕ ਹੈ ਤਾਂ ਫਿਰ وجہ ਕੀ ਇਹ ਨਾਮ ਬਣਾਉਂਦੀ ਕਾਰਨ ਕੀ ਹੈ ਭੱਟੀ ਰਾੜੀ ਸਾਹਮਣੇ ਖੜੀ ਹੈ ਸਾਡੇ ਇੱਥੇ ਬਹੁਤ ਸਾਰੀਆਂ ਭਾਰਤੀਆਂ ਵੋਟਾਂ ਬਣਾ ਦਿੱਤੀਆਂ ਗਈਆਂ ਨੇ ਕੀ ਅਸੀਂ

ਜੋ ਦੇਸ਼ ਦੇ ਬਾਕੀ ਹਿੱਸਿਆਂ ਚ ਉਹ ਕਾਨੂੰਨ ਤਾਂ ਬਣਾ ਲਿਆ ਆਪਾਂ ਪਹਿਲਾਂ ਤਾਂ ਮੈਂ ਕਹੂੰਗਾ ਕਿ ਜੋ ਹਰਵੀਰ ਨਾਲ ਹੋਇਆ ਰੱਬ ਨਾ ਕਰੇ ਕਿ ਕਿਸੇ ਵੀ ਪਰਦੇਸ਼ ਦੇਸ਼ ਜਾਂ ਕਿਸੇ ਵੀ ਕੌਮ ਦੇ ਬੱਚੇ ਨਾਲ ਉਹ ਹੋਵੇ ਜੋ ਅਮਨਦੀਪ ਸਿੰਘ ਉਹਦੇ ਫਾਦਰ ਨੇ ਪਿਤਾ ਨੇ ਮੈਂ ਕਹਿ ਸਕਦਾ ਕਿ ਆਪਾਂ ਖੜ ਸਕਦੇ ਆ ਨਾਲ ਪਰ ਜੋ ਉਹਨਾਂ ਦਾ ਦੁੱਖ ਹੈ ਕਿਉਂਕਿ ਜੋ ਆਪਾਂ ਸਮਾਜ ਚ ਛਿੜਦੇ ਆ ਬੱਚੇ ਦਾ ਜ਼ਨਾਜਾ ਜਾਂ ਉਹਦੀ ਚਿਤਾ ਨੂੰ ਅਗਨੀ ਇਹ ਸਭ ਤੋਂ ਵੱਡਾ ਬੋਝ ਹੁੰਦਾ ਹੈ ਜੋ ਅਮਨਦੀਪ ਸਿੰਘ ਨੇ ਪਿਛਲੇ ਦਿਨਾਂ 'ਚ ਆਪ ਦੇ ਮੋਢਿਆਂ ਤੇ ਹੰਡਾਇਆ ਹੈ

ضرور پچھلے کا ہوا ہے جو ہویا ہے لیکن ساری قوم دوشی نہیں گی جڑے سو so no. قوم دے لیڈر بنے پھرتے نے انہاں دے کیتے کر کے سب کچھ ہویا ہے میں صرف ایک گل گا اور میں بہت ذمہ داری بہت صاف گوئی ਨਾਲ ਤੁਹਾਡੇ ਸਾਹਮਣੇ ਤੇ ਇਨਾ ਕੈਮਰਿਆਂ ਰਾਹੀ ਪੂਰੇ ਪੰਜਾਬੀ ਜੱਟ ਨੂੰ ਕਹੂੰਗਾ ਕਿ ਅੱਜ ਪਰਖ ਲਿਓ ਜੇ ਕੌਣ ਪੰਜਾਬ ਦੇ ਹੱਕਚ ਹੈ ਤੇ ਕੌਣ ਪੰਜਾਬ ਦੇ ਵਿਰੋਧ ਹੈ ਸੋਣਰੇ ਹੁੰਗੇ ਤੁਸੀਂ ਬਿਆਨ ਹੁਣੇ ਮਨਜੀਤ ਸਿੰਘ ਰਾਏ ਜੀ ਨੇ ਬੜੀ ਵਧੀਆ ਗੱਲ ਕਹੀ ਇਹ ਸਾਡੇ ਵੀ ਕੁਝ ਕਿਸਾਨ ਲੀਡਰ ਬੋਲ ਰਹੇ ਨੇ ਤੁਸੀਂ ਇਹਨਾਂ ਸਾਰਿਆਂ ਦੇ ਐਕਸਕਿਊਜ਼ ਸੁਣਿਓ ਜੀ ਬਹਾਨੇ ਸੁਣਿਓ ਜੀ ਔਰ ਮੈਨੂੰ ਸਭ ਤੋਂ ਦੁੱਖ ਹੁੰਦਾ ਹੈ ਜੋ ਵੋਟਾਂ ਲੈਂਦੇ ਨੇ ਪੋਲਿਟੀਕਲ ਪਾਰਟੀਆਂ ਚਲੋ ਨੈਸ਼ਨਲ ਪਾਰਟੀਆਂ ਤਾਂ ਸੀ ਇਹੋ ਜੀਆਂ ਸਾਨੂੰ ਵਹਿਮ ਸੀ ਉਹ ਵਹਿਮ ਨਿਕਲ ਚੁੱਕਿਆ ਹੈ ਕਿ ਇਹ ਪੰਜਾਬ ਦੇ ਹਿੱਤ ਅੰਨਾ ਵੀ ਸੋਚ ਸਕਣ ساڑھے سنتھ دے نام سے جو پولٹکس کر رہے ہیں انہوں کنے کا بندے بول رہے نے پارٹیاں چو کہ پنجاب جو دکا ہو رہے ہیں جو اس دیش کے وہ چماچل استعمال کر رہا ہے اتراکھنڈ ایسٹن سٹیٹ، ساؤتھ سٹیٹ تو پنجاب نہیں استعمال کر سکتا آڈے نالا ہے ਉੱਥੇ 118 ਸੈਕਸ਼ਨ ਦੇ ਤਹਿਤ ਉਹਨਾਂ ਨੇ ਇੱਕ ਆਪ ਦਾ ਕਾਨੂੰਨ ਬਣਾਇਆ ਜਿਹਨੂੰ ਉਹ ਬੋਨਾ ਫਾਈਟ ਆਂਦੇ ਨੇ ਬੋਨਾ ਫਾਈਟ ਮੀਨ ਜਿਵੇਂ ਆਪਾਂ ਡੋਮਿਸਾਈਲ ਕਹਿ ਕੇ ਕਹਿ ਰਹੇ ਆਂ ਬੋਨਾ ਫਾਈਟ ਮੀਨ ਮੂਲ ਨਿਵਾਸੀ ਔਰ ਮੈਂ ਤੁਹਾਨੂੰ ਇੱਕ ਛੋਟੀ ਜੀ ਗੱਲ ਦੱਸ ਦਿਆਂ ਔਰ ਮੈਂ ਇਹਨਾਂ ਕੈਮਰਾ ਰਾਈ ਉਹਨਾਂ ਪੰਜਾਬ ਦੇ ਦੋਖੀਆਂ ਨੂੰ ਵੀ ਇਹ ਗੱਲ ਦੱਸਣਾ ਚਾਹੂੰਗਾ ਕਿ ਕੀ ਸਾਡੇ ਮੁੱਖ ਮੰਤਰੀ ਨੇ ਨਹੀਂ ਬੋਲਿਆ ਸੀ

1960 ਦੇ ਦਹਾਕੇ 'ਚ ਰਾਜਸਥਾਨ ਨੇ ਕਾਨੂੰਨ ਬਣਾਤਾ ਕਿ ਕੋਈ ਵੀ ਬਾਹਰਲਾ ਉਥੇ ਜ਼ਮੀਨ ਨਹੀਂ ਖਰੀਦ ਸਕਦਾ ਤੁਹਾਨੂੰ ਮੈਂ ਦੱਸਾਂ ਕਿਉਂ ਬਣਾਇਆ ਸੀ ਕਾਨੂੰਨ ਕਿਉਂਕਿ ਜਦੋਂ ਆ ਨਹਿਰਾਂ ਕੱਟੀਆਂ ਗਈਆਂ ਜਦ ਕਿ ਮੈਂ ਕਹੂੰਗਾ ਨਹਿਰ ਵੀ ਸਾਡੀ ਹੱਕ ਤੇ ਨਿਕਲੀ ਐ ਜਦੋਂ ਕੱਢੀ ਗਈ ਤਾਂ ਸਾਡੇ ਬਹੁਤ ਸਾਰੇ ਪੰਜਾਬੀਆਂ ਨੇ ਉਧਰ ਜ਼ਮੀਨਾਂ ਲੈ ਲੀਆਂ ਹਨੂਮਾਨਗੜ ਗੰਗਾ ਨਗਰ ਈਵਨ ਬੀਕਾਨੇਰ ਤੱਕ

ਪਰ ਅਸੀਂ ਕਿੱਥੇ ਸੀ ਸਾਡੇ ਲੀਡਰ ਕਿੱਥੇ ਸੀ ਜੋ ਪੰਥ ਦੀ ਦੁਹਾਈ ਦਿੰਦੇ ਆ ਉਹ ਕਿੱਥੇ ਸੀ ਕੀ ਉਹਨਾਂ ਨੂੰ ਦੀਦਾ ਨਹੀਂ ਸੀ ਕਿ ਪੰਜਾਬ ਕੋਲੇ ਮੈਂ ਤੁਹਾਨੂੰ ਅੱਜ ਵੀ ਦੱਸ ਦਿਆਂ ਅੱਜ ਜੋ ਹਾਲ ਹੈ ਸਾਡਾ ਇਨ੍ਹਾਂ ਲੀਡਰਾਂ ਕਰਕੇ ਹੈ ਪੰਜਾਬ ਪਾਣੀ ਦੇ ਨਾਂ ਤੇ ਦੇਸ਼ਤਾ ਜਾਂ ਪ੍ਰਦੇਸ਼ ਦਾ ਨਾਂ ਹੈ ਪਹਿਲਾਂ ਵੀ ਸੀ ਪੰਚਨਾਥ

ਸਾਡੇ ਕੋਲੇ ਪਾਣੀ ਬਚਿਆ 11 एमएफ 11 ਅੱਜ ਸਾਡੇ ਨਾਲੋਂ ਜ਼ਿਆਦਾ ਹਰਿਆਣੇ ਕੋਲੇ ਵੀ ਐ ਔਰ ਰਾਜਸਥਾਨ ਕੋਲੇ ਵੀ ਐ ਇਹ ਉਹ ਚੀਜ਼ ਦੀ ਗੱਲ ਹੋ ਰਹੀ ਐ ਜਿਹੜਾ ਸਾਡਾ ਇੱਕੋ ਇੱਕ ਵਾਹਿਦ ਕੁਦਰਤੀ ਸੁਮੈ ਇਹ ਕੀ ਦੀ ਬਦੌਲਤ ਗਿਆ ਐ ਇਹ ਸਾਡੇ ਲੀਡਰਾਂ ਕਰਕੇ ਮੈਂ ਕਹਨਾ ਵੀ ਸਕਦਾ ਕਦੋਂ ਕਦੋਂ ਕੀਨੇ ਕੀ ਕੀ ਚੰਦ ਚਾੜੇ ਪਰ ਕੀ ਅਸੀਂ ਸਮਝਾਂਗੇ ਅਸੀਂ ਕਦੇ ਵੀ ਪੰਜਾਬ ਦੀ ਗੱਲ ਕਰਾਂਗੇ ਜਦੋਂ ਕਿਤੇ ਇਹਨਾਂ ਨੂੰ ਚੋਣ ਲੱਗੀਏ ਵੋਟ ਪਾਉਣ ਲੱਗੀਏ ਪੰਜਾਬ ਦੇ ਹਿੱਤ ਦੀ ਗੱਲ ਕਰਨ ਲੱਗੀਏ ਇਹਨਾਂ ਦੀਆਂ ਗੱਦਾਰੀਆਂ ਨੂੰ ਪਛਾਣਾਂਗੇ ਜਾਂ ਸਿਰਫ ਜਿੰਦਾਬਾਦ ਮਰਦਾਬਾਦ ਇਹ ਹਿੰਦੂ ਹੈ ਇਹ ਸਿੱਖ ਹੈ ਇਹ ਦਾਲਤ ਹੈ ਇਹ ਜੱਟ ਹੈ ਇਹ ਬ੍ਰਾਹਮਣ ਹੈ ਸ਼ੁਕਰ ਹੈ ਕਿ ਆ ਕੇ ਵੋਟ ਪਾ ਦਿਆ ਗਿਆ ਔਰ ਉਹ ਸਾਨੂੰ ਲੰਪੀ ਜਾਣਗੇ ਬਸ ਮੈਂ ਅੱਜ ਤੁਹਾਨੂੰ ਇੱਕ ਮੋਟੀ ਗੱਲ ਜ਼ਰੂਰ ਕਹਿਣ ਆਇਆ ਜਿਹੜੀ ਗੱਲ ਸਮਝ ਲਿਓ ਜੇ ਦੋ ਕਿਸਮ ਦੇ ਬੰਦੇ ਅੱਜ ਦੀ ਡੇਟ 'ਚ ਜੋ ਸਾਡੀ ਇੱਕ ਲਹਿਰ ਚੱਲੀ ਹੈ નો ਡਾਊਟ ਸਾਡੇ ਦੁੱਖ ਤੇ ਖੜੀ ਹੋਈ ਹੈ ਪਰਮਜੀਤ ਉਹ ਰਾਣੇ ਬੜੀ ਵਧੀਆ ਗੱਲ ਕਹੀ ਸੀ ਜਿਵੇਂ ਮੈਂ ਕਹੇ ਲੋ ਬੜੀ ਸੱਚੀ ਗੱਲ ਕਹੀ ਸੀ ਕਿ ਜਦੋਂ ਕਿਸੇ ਮਾਸੂਮ ਦੀ

ਜੋ ਆਪਾਂ ਇਹ ਤੁ ਸ਼ੁਰੂ ਕੀਤੀ ਐ ਉਹ ਕਨਸਟੀਟਿਊਸ਼ਨਲ ਫਰੇਮਵਰਕ ਚਾ ਜੋ ਬੰਦਾ ਅੱਜ ਕਹੇ ਕਿ ਜਿਹੋ ਜੇ ਹਾਲਾਤ ਨੇ ਐਹੋ ਜੇ ਰਹਿਣ ਦਿਓ ਤਾਂ ਸਮਝ ਲਿਓ ਜੇ ਉਹ ਪੰਜਾਬ ਵਿਰੋਧੀ ਆ ਪੰਜਾਬ ਵਿਰੋਧੀ ਆ ਔਰ ਜਿਹੜਾ ਬੰਦਾ ਇਸ ਅੰਦੋਲਨ ਨੂੰ ਇਸ ਲਹਿਰ ਨੂੰ ਕੁਛ ਗਲਤ ਰੂਪ ਦੇਣਾ ਚਾਵੇ ਕਿ ਫਲਾਣੇ ਨੂੰ ਵੱਡ ਦੇਓ ਉਹਨੂੰ ਪਜਾ ਦਿਓ ਉਹ ਵੀ ਉਹ ਨਹੀਂ ਵਰੋਤੀ ਐ ਮੈਂ ਦੱਸ ਦਿਨਾ ਕਿਉਂ ਉਹ ਜਬहोत ਸਾਰੇ ਲੋਕ ਅਣਜਾਣੇ ਚ ਵੀ ਤੁਰ ਸਕਦੇ ਨੇ ਇਸੇ ਲਈ ਮੈਂ ਇੱਥੇ ਖੜ ਕੇ ਗੱਲ ਕਹਿ ਰਿਹਾ ਕਿ ਆਪ ਦੇ ਐਕਟ ਤੇ ਕੰਟਰੋਲ ਰੱਖਿਓ ਜੇ ਆਪ ਦੀ ਕਿਸੇ ਵੀ ਕਿਰਿਆ ਤੇ ਕੰਟਰੋਲ ਰੱਖਿਓ ਜੇ ਆਪਾਂ ਉਹ ਕਾਨੂੰਨ ਲੈਣਾ ਜੋ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਹੈ ਆਪਾਂ ਕੋਈ ਜੱਗੋ ਤੇਰਵੀਂ ਗੱਲ ਨਹੀਂ ਮੰਗ ਰਹੇ ਜੋ ਕਿਸੇ ਨਾ ਕਿਸੇ ਸਟੇਟ ਦੇ ਵਿੱਚ ਹੈ ਮੈਨੂੰ ਦੱਸੋ ਕੀ ਪੰਜਾਬ ਦੇ ਮੁੰਡਿਆਂ ਨੂੰ ਪੰਜਾਬ ਨੌਕਰੀ ਨਹੀਂ ਮਿਲਨੀ ਚਾਹੀਦੀ ਕੀ ਸਾਡੀ ਨੌਕਰੀਆਂ ਜੋ ਸਟੇਟ ਦੀਆਂ ਨੇ ਉਹਨਾਂ ਦਾ ਤਾਲੁਕ ਪੰਜਾਬੀ ਨਾਲ ਨਹੀਂ ਚਾਹੀਦਾ ਕੀ ਪੰਜਾਬ ਦੀ ਜ਼ਮੀਨ ਖੇਤੀਬਾੜੀ ਵਾਲੀ ਜ਼ਮੀਨ ਸਿਰਫ ਖੇਤੀਬਾੜੀ ਵਾਲਾ ਬੰਦਾ ਹੀ ਲੈ ਸਕੇ ਇਹ ਨਹੀਂ ਚਾਹੀਦਾ ਇਹਦੇ ਨਾਲ ਹੀ ਤਾਂ ਪੰਜਾਬ ਬਚੂਗਾ ਤੇ ਜਿਹੜੇ ਬੰਦੇ ਇਹ ਨਹੀਂ ਚਾਹ ਰਹੇ ਜੋ ਇਹਦਾ ਵਿਰੋਧ ਕਰ ਰਹੇ ਨੇ ਸਮਝ ਲਿਓ ਜੇ ਕਿ ਉਹ ਪੰਜਾਬ ਦੇ ਦੋਖੀ ਨੇ ਉਹ ਪੰਜਾਬ ਨੂੰ ਕਿਵੇਂ ਪਹਿਲਾਂ ਸੈਂਟਰ ਦੀ ਝੋਲੀ 'ਚ ਸੁੱਟ ਚੁੱਕੇ ਨੇ ਹੁਣ ਵਿਚਾਰੇ ਨੇ ਮੈਨੂੰ ਦੱਸੋ ਅਸੀਂ ਪੰਜਾਬ ਜਾਂ ਇਨਸਾਨੀਅਤ ਬਰੋਦੀ ਕਿਵੇਂ ਹੋ ਗਏ ਕੀ ਡੋਮਿਸਾਈਲ ਦਾ ਕਾਨੂੰਨ ਬਾਕੀ ਸਟੇਟਾਂ 'ਚ ਨਹੀਂਗਾ ਤੇ ਜੇ ਅਸੀਂ ਮੰਨ ਲਿਆ ਜੇ ਅਸੀਂ ਮੰਗ ਲਿਆ ਤਾਂ ਗੁਨਾਹ ਹੋ ਗਿਆ ਕੋਈ ਦੱਸੂਗਾ ਆ ਜੋ ਗੰਦਾਸੀਆਂ ਜੀਨੇ ਹਰ ਵੀਰ ਨਾਲ ਤਰਿੰਦਗੀ ਕੀਤੀ ਹੈ ਇਹ ਬੰਦਾ 7 ਸਾਲ ਦੀ ਕੈਦ ਮੁਕਤ ਕੇ ਆਇਆ ਔਰ ਉਹ ਵੀ ਰੇਪ ਦੇ ਕੇਸ ਚ 7 ਸਾਲ ਦੀ ਤੇ ਜੇ ਇਹਦੇ origignal document ਦੀ verification ਕੀਤੀ ਜਾਂਦੀ ਤਾਂ ਕੀ ਇਹ ਕੁੰਦੀ ਪੁਲਿਸ ਨੂੰ ਪਤਾ ਹੁੰਦਾ ਤੇ ਇਹਨੂੰ ਡਰ ਹੁੰਦਾ ਕਿ ਮੈਂ ਫੜਿਆ ਜਾਊਂਗਾ ਬੈਂਕ ਡੰਗਿਆ ਜਾਊਂਗਾ

ਨਾ ਜਵਾਬ ਥੋੜੀ ਦੇਣਾ ਇਹਨਾਂ ਨੇ ਇਹ ਤਾਂ ਇੱਕ ਸੌੜੀ ਪੰਜਾਬ ਵਿਰੋਧੀ ਰਾਜਨੀਤੀ ਚ ਇੰਟਰਸਟਡ ਨੇ ਸੋ ਮੇਰੀ ਇੱਕ ਗੱਲ ਪਲੀਜ਼ ਕੰਨ ਖੋਲ ਕੇ ਤੇ ਦਿਮਾਗ ਪੂਰੀ ਤਰ੍ਹਾਂ ਨਾਲ ਬਿਠਾ ਲਿਓ ਜੀ ਜੋ ਕਾਨੂੰਨ ਆਪਾਂ ਹੁਣ ਇਤੂ ਮੈਮੋਰੰਡਮ ਦੀ ਸ਼ਕਲ ਚ ਜਾ ਕੇ ਡਿਪਟੀ ਕਮਿਸ਼ਨਰ ਨੂੰ ਦੇਣਾ ਉਹ ਕਾਨੂੰਨ 10 ਮਹੀਨੇ ਪਹਿਲਾਂ ਵੀ ਅਸੀਂ ਆਹ ਮੁੱਖ ਮੰਤਰੀ ਨੂੰ ਦੇ ਚੁੱਕੇ ਆ ਇਹਦੇ ਕੰਨ ਤੇ ਜੂਨੀ ਸਰਕੀ ਉਦੋਂ ਵੀ ਕੁੰਬੜਾ ਦੇ ਵਿੱਚ ਦੋ ਮੁੰਡੇ ਸਾਡੇ ਮਾਰੇ ਗਏ ਸੀ ਇੱਕ ਐਸੀ ਇੱਕ ਬੀਸੀ ਔਰ ਮਾਰੇ ਵੀ ਪ੍ਰਵਾਸੀਆਂ ਨੇ ਸੀ ਔਰ ਮੈਂ ਉਥੇ ਖੜ ਕੇ ਵੀ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਨਾਲ ਇਹਨਾਂ ਦੀ ਪੁਲਿਸ ਨਾਲ ਲੋਕਾਂ ਦੇ ਵਿੱਚ মিডিਏ ਦੀ ਹਾਜ਼ਰੀ ਚ ਗੱਲ ਕੀਤੀ ਸੀ ਤੇ ਮੈਂ ਪੁੱਛਿਆ ਸੀ ਉਹਨਾਂ ਨੂੰ ਕਿ ਕੇ ਮੇਰੋਂ ਕੁੰਗੇ ਤਾਂ ਫੇਰ ਆਂਦੇ ਜੀ ਤੁਹਾਨੂੰ ਕੀ ਲੱਗਦਾ ਮੈਂ ਇੱਕੋ ਗੱਲ ਕਹੀ ਸੀ ਕਿ ਜਦੋਂ ਕਾਨੂੰਨ ਬਣੂਗਾ ਉਹ ਬਾਅਦ ਦੀ ਗੱਲ ਹੈ ਉਦੋਂ ਤੱਕ ਜਦੋਂ ਵੀ ਕੋਈ ਵੈਰੀਫਿਕੇਸ਼ਨ ਕਰਨੀ ਹੈ ਇਹਨਾਂ ਦੇ ਇਥੋਂ ਦੇ ਡਾਕੂਮੈਂਟ ਦੀ ਨਹੀਂ ਕਰਨੀ ਇਹਨਾਂ ਦੇ オリジナル ਡਾਕੂਮੈਂਟ ਦੀ ਕਰੋ ਜਿੱਥੋਂ ਇਹ ਆਏ ਨੇ ਇਹ ਜ਼ਰੂਰੀ ਹੈ ਕਿ ਇਹ ਹੋਇਆ ਅੰਦਾ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਅੱਜ ਆਪਾਂ ਹਰ ਵੀਰ ਨੂੰ ਇੱਥੇ ਹੀ ਖੇਡਦਾ ਵੇਖਦੇ ਹੁੰਦੇ ਔਰ ਇਹ ਨਹੀਂ ਕਰਨ ਦੇਣਗੇ ਕਿ ਇਹ ਮੁੱਖ ਮੰਤਰੀ ਦੱਸੂਗਾ ਇਹਦੇ ਪਿੱਛੇ ਵਜ੍ਹਾ ਕੀ ਹੈ ਨਾ ਕਰਨ ਦੀ ਕਿ ਉਹ ਐਸਐਸਪੀ ਜੋ ਮੂੰਹ ਚੱਕ ਚੱਕ ਕੇ ਬੋਲ ਰਹੇ ਨੇ ਡੀਆਈਜੀ ਡੀਜੀਪੀ ਚੀਫ ਸੈਕਟਰੀ ਮੰਤਰੀ ਦੱਸਣਗੇ ਕਿ ਇਹ ਕਾਨੂੰਨ ਗੈਰ ਸੰਵਿਧਾਨਕ ਹੈ ਜੋ ਅਸੀਂ ਮੰਗ ਰਹੇ ਹਾਂ ਤੇ ਜੇ ਸੰਵਿਧਾਨਕ ਹੈ پھر وجہ کی ہے نام بڑھاؤں دی کارن کی ہے میں داس دن کی ہے انیس سو پچان نمیج ساڑھے ایک نوٹیفکیشن جاری کی تھی سی پنجاب سرکار نے کہ کوئی بھی باہر لا بندہ ایسی جب ہی سی ساڑھے جو دلت پر آنے جب ایک بڑھ کلاس آلے نہیں ਉਹੋ ਜਿਹਾ ਸਰਟੀਫਿਕੇਟ ਬਾਹਰ ਆ ਕੇ ਇੱਥੇ ਬਣਾ ਨਾ ਸਕੇ ਉਹ ਗੈਰ ਕਾਨੂੰਨੀ ਐ ਨੋਟੀਫਿਕੇਸ਼ਨ ਜਾਰੀ ਹੋਈ ਐ ਪਰ ਇੱਥੇ ਆ ਕੇ ਸਾਰੇ ਬੰਦੇ ਆਪ ਦਾ ਉਹ ਜਾਤੀ ਗੱਤ ਸਰਟੀਫਿਕੇਟ ਬਣਾਉਂਦੇ ਨੇ ਤੇ ਪ੍ਰਵਾਸੀ ਅੱਗੇ ਆ ਕੇ ਉਹਦੀ ਸਹਤ ਆ ਲੈਦੇ ਨੇ ਔਰ ਇਹ ਗੱਲ ਮੈਨੂੰ ਕੁੰਬੜਾਂ ਦੇ ਵਿੱਚ ਜੋ ਪਰਿਵਾਰ ਪੀੜਤ ਸੀ ਉਹਨਾਂ ਨੇ ਸਾਹਮਣੇ ਬਹਿ ਕੇ ਦੱਸੀ ਮੈਂ ਕਿਹਾ ਯਾਰ ਇਹ ਕਿਉਂ ਹੁੰਦਾ ਐ ਕਾਰਨ ਕੀ ਹੈ ਮੋਟਿਵ ਕੀ ਹੈ ਆਂਦੇ ਜੀ ਇਕੱਠੇ ਹੋ ਕੇ ਵੋਟਾਂ ਪਾਉਂਦੇ ਨਹੀਂ ਤੇ ਆਪਾਂ ਇਕੱਲੇ ਇਕੱਲੇ ਆ ਇਸ ਲਈ ਇਹਨਾਂ ਨੂੰ ਪ੍ਰੀਫਰੈਂਸ ਮਿਲਦੀ ਹੈ ਹੁਣਾ rahul gandhi ਨੇ ਰੌਲਾ ਪਾਇਆ ਸਰ ਸਰ ਦੇ ਤਹਿਤ ਇਹ ਬਹੁਤ ਵੱਡੀ ਗੱਲ ਹੈ ਮੈਂ ਤੁਹਾਨੂੰ ਦੱਸ ਦਿਆਂ ਉਹਨੇ ਕਰਨਾਟਕਾ ਦੀ ਉਦਾਹਰਣ ਦਿੱਤੀ ਸੀ ਕਿ ਮਹਾਰਾਸ਼ਟਰ ਦੇ ਵਿੱਚ ਬੇਈਮਾਨੀ ਹੋਗੀ ਬੜੇ ਥਾਈ ਹੋਗੀ

بہت ساریاں بھارلیاں ووٹاں بنا دیتیاں گئیاں نے کی اسی چاہاںگے کہ پنجاب ساٹا ہوئے ترتی ساٹی ہوئے کہ حکومت بار لے کر کہ پلین ہو چکی ہے امپلیمنٹ ہو چکی ہے جدو ووٹر لسٹا آن گیاں اے لڑائی شروع ہوگی میں تو انہوں ایک چھوٹی جی ادھارن دے دن ہے ਇੱਕ ਸਾਲ ਪਹਿਲਾਂ ਪੰਚਾਇਤੀ ਦੇ ਇਲੈਕਸ਼ਨ ਸੀ ਇੱਕ ਪਿੰਡ ਹੈ ਜਗਤਪੂਰਾ ਮੋਹੱਲੀ ਉਸ ਪਿੰਡ 'ਚ 36000 ਪਰਵਾਸੀਆਂ ਦੀ ਵੋਟ ਬਣਾ ਦਿੱਤੀ ਗਈ ਔਰ ਪਿੰਡ ਦੀ ਵਸੂ ਸੀ 900 ਉਹ ਪਿੰਡ ਵਾਲੇ ਵਿਚਾਰੇ ਰੋਪੇ ਬੋਲ पे ਅਸੀਂ ਵੀ ਗਏ ਇੱਕ ਇੱਕ ਘਰ 'ਚ ਜਿਹੜਾ ਰਾਹੁਲ ਗਾਂਧੀ ਨੇ ਜ਼ਿਕਰ ਕੀਤਾ ਹੈ ਨਾ ਇਹ ਕਰਨਾਟਕਾ ਚ 80 ਵੋਟਾਂ ਬਣਾਤੀਆਂ ਇੱਕ ਘਰ ਸਾਡੇ ਪੰਜਾਬ ਚ ਇੱਕ ਸਾਲ ਪਹਿਲਾਂ ਅਸੀਂ ਖੁਦ ਖੜ ਕੇ ਕਿਹਾ ਕਿ ਇੱਕ ਘਰ ਚ 2-200 2.5 250 ਵੋਟ ਬਣਾ ਦਿੱਤੀ ਗਈ ਹੈ ਔਰ ਬਣਾਈ ਕਿਨੇ ਸੀ ਉਥੋਂ ਦੇ ਲੋਕਲ ਐਮਐਲਏ ਨੇ ਇਹਨਾਂ ਨੂੰ ਸ਼ਰਮ ਸ਼ਰਮ ਨਹੀਂ ਆਉਂਦੀ ਨਾ ਨਹੀਂ ਆਉਂਦੀ ਤਾਂ ਫਿਰ ਕੀ ਅੱਪਾ ਚੁੱਪ ਕਰਕੇ ਬਹਿ ਜਾਗੇ ਅੱਪਾ ਕਹਾਂਗੇ ਠੀਕ ਹੈ

ਜੋ ਹਿਮਾਚਲ ਬਣਾ ਸਕਦਾ ਹੈ ਕਰਨਾਟਕ ਉੱਤਰਾਖੰਡ ਰਾਜਸਥਾਨ ਈਸਟਰਨ ਸਟੇਟ ਸਾਊਥ ਸਟੇਟ ਤਾਂਸੀ ਕਿਉਂ ਨਹੀਂ ਬਣਾ ਸਕਦੇ ਯਾਰ ਕੀ ਗਲਤ ਹੈ ਕੀ ਸਾਨੂੰ ਆਪਦੇ ਬੱਚਿਆਂ ਨੂੰ ਆਪਦੇ ਕੈਰੇਕਟਰ ਨੂੰ ਆਪਦੀ ਪੰਜਾਬੀ ਨੂੰ ਆਪਦੀ ਗੁਰਬਾਨੀ ਨੂੰ ਆਪਦੀਆਂ ਦਸਤਾਰਾਂ ਨੂੰ ਬਚਾਉਣ ਦਾ ਹੱਕ ਨਹੀਂ ਹੈ ਔਰ ਇਹ ਹੱਕ ਸਾਨੂੰ ਕੋਈ ਦੇਊਗਾ ਨਹੀਂ ਅਸੀਂ ਖੁਦ ਲੈ ਆ ਹੋਇਆ ਹੈ ਔਰ ਉਹਦੇ ਤੇ ਹੁਣ ਅਮਲ ਕਰਨਾ ਔਰ ਇੱਕ ਲਾਸਟ ਗੱਲ ਇਸ ਗੱਲ ਦੇ ਵਿੱਚ ਪੰਜਾਬ ਦਾ ਹਿੰਦੂ ਸਾਡੇ ਨਾਲ ਖੜਾ ਹੋਇਆ ਹੈ ਔਰ ਮੈਂ ਤੁਹਾਨੂੰ ਕਹਾਂ ਜੇ ਕਿਤੇ ਰੱਬ ਨਾ ਕਰੇ ਜੋ ਘਟਨਾ ਹਰਵੀਰ ਨਾਲ ਹੋਈ ਹੈ ਇੱਥੇ ਜੇ ਕਿਤੇ ਉਹ ਬਠਿੰਡਾ ਫਰੀਦਕੋਟ ਜਾਂ ਕਿਤੇ ਉਧਰਲੇ ਪਾਸੇ ਹੋ ਜਾਂਦੀ ਇਹਨਾਂ ਨੇ ਕਹਿਣਾ ਸੀ ਲਓ ਜੀ ਖਾਲਸਾਣ ਦੀ ਲਹਿਰ ਸ਼ੁਰੂ ਹੋ ਗਈ

ਪੰਜਾਬੀ ਆਤੀ ਹੈ ਔਰ ਮੈਂ ਅਗਲੀ ਗੱਲ ਔਰ ਲਾਸਟ ਗੱਲ ਜੋ ਬਰਮਜੀਤ ਉਹ ਰਾਣੇ ਕਿਹਾ ਸੀ ਜੇ ਇਹਨਾਂ ਨੇ ਇਸ ਤੋਂ ਅਗਲੀ ਲੜਾਈ ਸਾਡੇ ਤੇ ਥੱਪਣੀ ਹੈ ਤਾਂ ਇਹਨਾਂ ਨੂੰ ਥੋਪਨ ਦਿਓ ਇਹਨਾਂ ਨੂੰ ਥੋਪਨ ਦਿਓ ਆਪਾਂ ਨਹੀਂ ਚੁਆਇਸ ਕਰਨੀ ਇਹ ਥੋਪਨ ਆਪਾਂ ਉਹ ਗੱਲ ਕਰਨੀ ਹੈ ਜੋ ਸੰਵਿਧਾਨਕ ਦਾਇਰੇ ਚ ਹੈ ਔਰ ਉਹ ਮੰਗਣਾ ਜੋ ਬਾਕੀ ਸਟੇਟਾਂ ਮੰਗ ਚੁੱਕੀਆਂ ਨੇ ਪਰ ਤੁਸੀਂ ਔਰ ਇਹ ਕੈਮਰੇ ਆ ਰਹੀ ਜੋ ਸੁਣ ਰਹੇ ਆ ਇੱਕ ਤਾਇ ਕਰ ਲਿਓ ਜੇ ਕਿ ਪੰਜਾਬ ਦੇ ਨਾਲ ਕੌਣ ਹੈ ਤੇ ਪੰਜਾਬ ਬਰੋਧੀ ਕੌਣ ਹੈ ਐਟ ਲੀਸਟ ਪੰਜਾਬ ਦੇ ਵਿੱਚ ਆਪਾਂ ਉਹਨਾਂ ਬੰਦਿਆਂ ਨੂੰ ਅੱਗੇ ਲਿਆ ਸਕੀਏ ਔਰ ਉਹ ਬੰਦੇ ਸਾਡੀ ਰਹਿਨਮਾਈ ਕਰਕੇ ਪੰਜਾਬ ਨੂੰ ਉਹੋ ਜਿਹਾ ਪੰਜਾਬ ਬਣਾ ਸਕਣ ਜਿਹਦਾ ਸੁਪਨਾ ਸਾਡੇ ਪਹਿਲਾਂ ਦੇ ਬਜ਼ੁਰਗ ਤੇ ਭਗਤ ਲੈਂਦੇ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ